ਜੇ ਆਸਟ੍ਰੇਲੀਆ ਵਿਖੇ 1 ਨਵੰਬਰ ਨੂੰ ਹੋਣ ਵਾਲਾ ਸ਼ੋਅ ਦਿਲਜੀਤ ਸਿਆਂ ਤੂੰ ਲਾਇਆ ਨਾ, ਤਾਂ ਫਿਰ ਆਪਣਾ ਪੜ੍ਹਿਆ ਵਿਚਾਰ ਲਈਂ ਤੇ ਫਿਰ ਜਿਹੜਾ ਵੀ ਉਹਦਾ ਨੁਕਸਾਨ ਹੋਊਗਾ, ਉਹਦਾ ਜ਼ਿੰਮੇਵਾਰ ਤੂੰ ਖੁਦ ਹੋਵੇਂਗਾ। ਇਹ ਬਹੁਤ ਵੱਡੀ ਧਮਕੀ ਕਿਹਨੇ ਦਿੱਤੀ ਆ ਦਿਲਜੀਤ ਨੂੰ? ਗੁਰਪਤਵੰਤ ਸਿੰਘ ਪੰਨੂ ਨੇ, ਜੋ ਕਿ ਖਾਲਿਸਤਾਨੀਆਂ ਦਾ ਮੋਢੀ ਮੰਨਿਆ ਜਾਂਦਾ ਹੈ। ਤੇ ਪਹਿਲਾਂ ਤਾਂ ਮੈਂ ਤੁਹਾਨੂੰ ਦੱਸਦਾ ਇਹ ਧਮਕੀ ਦਿੱਤੀ ਕਿਉਂ ਆ, ਕਾਰਨ ਕੀ ਆ। ਦੂਜੀ ਗੱਲ, ਪੰਨੂ ਸਾਹਿਬ, ਜੇ ਤੁਸੀਂ ਇਹ ਵੀਡੀਓ ਦੇਖੋਗੇ ਨਾ, ਤੁਹਾਡੇ ਲਈ ਵੀਡੀਓ ਦੇ ਅੰਤ ਦੇ ਵਿੱਚ ਇੱਕ ਬਹੁਤ ਵੱਡਾ ਸੁਨੇਹਾ ਵੀ ਆ, ਸਲਾਹ ਤੁਹਾਨੂੰ, ਮਾੜਾ ਜਿਹਾ ਇੱਥੋਂ ਸੋਚੋ, ਠੀਕ ਆ ਨਾ? ਤੁਹਾਡੇ ਲਈ ਬਹੁਤ ਜ਼ਰੂਰੀ ਗੱਲ ਆ। ਦੋਸਤੋ, ਤੁਸੀਂ ਵੀ ਆ ਪੰਨੂ ਉਹਨਾਂ ਨੂੰ ਮੈਂ ਇੱਕ ਸਲਾਹ ਵੀ ਦੇਣੀ ਆ, ਸੁਨੇਹਾ ਦੇਣਾ ਕਿ ਪੰਨੂ ਸਾਹਿਬ, ਐ ਨਾ ਦੋ ਫਾੜ ਕਰੋ ਕੌਮ ਨੂੰ। ਪਰ ਪਹਿਲਾਂ ਤੁਸੀਂ ਇਹ ਜਾਣੋ ਕਿ ਇਹ ਧਮਕੀ ਦਿਲਜੀਤ ਸਿਆਂ ਨੂੰ ਦਿੱਤੀ ਕਿਉਂ। ਦਰਅਸਲ ਦਿਲਜੀਤ ਪਿਛਲੇ ਦਿਨੀਂ ਕੌਣ ਬਣੇਗਾ ਕਰੋੜਪਤੀ ਸ਼ੋਅ ਦੇ ਵਿੱਚ ਗਿਆ ਸੀ, ਜਿੱਥੇ ਜਿਸ ਨੂੰ ਹੋਸਟ ਕਰਦਾ ਹੈ, ਤੁਹਾਨੂੰ ਪਤਾ ਹੈ, ਅਮਿਤਾਭ ਬੱਚਨ। ਤਾਂ ਉੱਥੇ ਦਿਲਜੀਤ ਨੇ ਇੱਕ ਸੀਨੀਅਰ ਆਰਟਿਸਟ ਹੋਣ ਕਰਕੇ, ਇੱਕ ਰਿਸਪੈਕਟਫੁਲ ਬੰਦਾ ਹੋਣ ਕਰਕੇ ਅਮਿਤਾਭ ਬੱਚਨ ਦੇ ਪੈਰੀਂ ਹੱਥ ਲਾਤੇ। ਇੰਨੇ 'ਚ ਹੀ ਪੰਨੂ ਸਾਹਿਬ ਕਹਿੰਦੇ ਕਿ ਇਹ ਜੀ 84 ਦੇ ਸਿੱਖ ਕਤਲੇਆਮ ਦਾ ਦੋਸ਼ੀ ਆ, ਇਹ ਉਹਨਾਂ ਦੇ ਨਾਲ ਰਲਿਆ ਹੋਇਆ। ਬਾਅਦ ਦੇ ਵਿੱਚ ਵੀ ਇਹ ਗੱਲ ਬਹੁਤ ਹਾਈਲਾਈਟ ਹੁੰਦੀ ਰਹੀ, ਜੋ ਕਿ ਹੋਣੀ ਵੀ ਚਾਹੀਦੀ ਸੀ। ਪਰ ਮੈਨੂੰ ਸਮਝ ਨਹੀਂ ਆਉਂਦੀ ਪੰਨੂ ਸਾਹਿਬ, ਹੁਣ ਤੁਹਾਡਾ ਮੈਂ ਸੁਨੇਹਾ ਜਾਂ ਤੁਹਾਨੂੰ ਸਲਾਹ ਦੇਣੀ ਚਾਹੁੰਦਾ, ਜੇ ਸਲਾਹ ਮੰਨਣਯੋਗ ਹੋਵੇ ਤਾਂ ਤੁਸੀਂ ਦਿਲਜੀਤ ਨੂੰ ਧਮਕੀ ਦੇਣ ਦੀ ਬਜਾਏ ਸਿੱਧਾ ਸਿੱਧਾ ਅਮਿਤਾਭ ਬੱਚਨ ਨਾਲ ਹੀ ਮੱਥਾ ਕਿਉਂ ਨਹੀਂ ਲਾਉਂਦੇ? ਉਸ ਨੂੰ ਹੀ ਕਿਉਂ ਨਹੀਂ ਯਾਦ ਕਰਾਉਂਦੇ ਕਿ ਤੂੰ ਇੱਦਾਂ ਦਾ ਬਿਆਨ ਦਿੱਤਾ ਸੀ? ਮਤਲਬ ਜਿਹੜਾ ਅਸਲੀ ਦੋਸ਼ੀ ਆ ਜਾਂ ਜਿਹਨੇ ਉਹ ਗਲਤੀ ਕੀਤੀ ਆ, ਉਹਨੂੰ ਤਾਂ ਤੁਸੀਂ ਕੁਝ ਵੀ ਨਹੀਂ ਕਹਿਣਾ, ਪਰ ਜਿਹੜਾ ਆਪਣਾ ਮੁੰਡਾ ਪੰਜਾਬ ਦਾ ਨਾਮ ਲੈ ਕੇ ਚੱਲਿਆ, ਰੌਸ਼ਨ ਕਰ ਰਿਹਾ, ਉਹਨੂੰ ਤੁਸੀਂ ਧਮਕੀਆਂ ਦਿੰਦੇ ਹੋ ਤੇ ਉਹਦਾ ਕੰਮ ਰੋਕਦੇ ਹੋ। ਮਤਲਬ ਕਿ ਦੇਖੋ, ਅਸੀਂ ਨਾ ਤਾਂ ਖਾਲਿਸਤਾਨ ਦੇ ਵਿਰੋਧ 'ਚ ਹਾਂ, ਨਾ ਅਸੀਂ ਤੁਹਾਡੇ ਵਿਰੋਧ 'ਚ ਹਾਂ, ਸਮਝਦਾਰ ਨੂੰ ਇਸ਼ਾਰਾ ਕਾਫੀ ਹੁੰਦਾ। ਪਰ ਜੇ ਅਸੀਂ ਹੁਣ ਅੱਧਿਆਂ ਨੂੰ ਤੁਸੀਂ ਸਿੱਖਾਂ ਨੂੰ ਦਿਲਜੀਤ ਦੇ ਹੱਕ ਦੇ ਵਿੱਚ ਉਹ ਹੋਣਗੇ ਹੀ ਹੋਣਗੇ ਜਿਹੜੇ ਉਹਦੇ ਫੈਨ ਨੇ, ਅੱਧਿਆਂ ਨੂੰ ਤੁਸੀਂ ਉਹਦੇ ਆਹ ਗੱਲ ਕਹਿ ਕੇ ਵਿਰੋਧ 'ਚ ਕਰ ਹੀ ਦਿੱਤਾ, ਤਾਂ ਫਿਰ ਸਾਡੀ ਕੌਮ, ਸਾਡੀ ਕਮਿਊਨਿਟੀ ਹੀ ਤਾਂ ਦੋ ਹਿੱਸਿਆਂ 'ਚ ਵੰਡੀ ਗਈ ਨਾ। ਤੇ ਫਿਰ ਅਸੀਂ ਕਿਹੜਾ ਕਿਹੜਾ ਰਾਜ ਲੈ ਕੇ ਆਉਣ ਨੂੰ ਕਹਿੰਦੇ ਆ? ਇਹ ਜਦ ਐ ਹੋਊ ਨਾ ਇੱਕ ਮੁੱਠ ਕੌਮ, ਉਦੋਂ ਹੀ ਮਿਲੂਗਾ ਜਦੋਂ ਤੁਸੀਂ ਆਪ ਹੀ ਇਹਨੂੰ ਐ ਵਿਚਾਲੇ ਆਹ ਤੇੜਾਂ ਪਾਉਣ ਲੱਗੇ ਨਾ ਆਪਦੇ ਹੀ ਬੰਦਿਆਂ ਦੇ ਖਿਲਾਫ, ਫਿਰ ਕੁਝ ਨਹੀਂ ਹੋਣਾ। ਇਸ ਲਈ ਨਵਾਂ ਵਿਵਾਦ ਨਾ ਖੜ੍ਹਾ ਕਰੋ। ਜੇ ਮੱਥਾ ਲਾਉਣਾ ਤਾਂ ਸਿੱਧਾ ਅਮਿਤਾਭ ਬੱਚਨ ਨਾਲ ਲਾਓ, ਉਹਨੂੰ ਪੁੱਛੋ, ਤੁਸੀਂ ਪੁੱਛ ਸਕਦੇ ਹੋ ਤੇ ਤੁਹਾਡੇ ਨਾਲ ਅਸੀਂ ਵੀ ਪੁੱਛਾਂਗੇ। ਲੀਡਰ ਹੋਣ ਦੇ ਨਾਮ ਤੇ ਅੱਗੇ ਤਾਂ ਵਧੋ। ਬਾਕੀ ਪੰਜਾਬੀਓ, ਤੁਸੀਂ ਦੱਸ ਦਿਓ ਮੇਰੀ ਇਹ ਸਲਾਹ ਗਲਤ ਹੈ ਜਾਂ ਫਿਰ ਮੈਂ ਵੀ ਗਲਤ ਹੋ ਸਕਦਾ, ਆਖਰ ਉਹ ਇਨਸਾਨ ਆ ਯਾਰ। ਤੁਹਾਡੇ ਵਿਚਾਰ ਹੀ ਦੱਸਣਗੇ ਸਹੀ ਕੀ ਆ, ਗਲਤ ਕੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।